Tiwana Radio ਦੇ ਸਤਿਕਾਰਯੋਗ ਸਰੋਤੇ, ਤੁਹਾਡੀ ਪੇਸ਼ੇ ਨਜ਼ਰ ਹੈ ਕਹਾਣੀ ਡਰ। ਇਹ ਪੇਂਡੂ ਪੰਜਾਬ ਦੀ ਕਹਾਣੀ ਹੈ ਤੇ ਲਿਖਤਮ ਨੇ ਸਰਦਾਰ ਗੁਰਦਿਆਲ ਸਿੰਘ। ਬੜਾ ਵਧੀਆ ਰੰਗ ਬੰਨ੍ਹਦੇ ਹੁੰਦੇ ਨੇ ਪਿੰਡਾਂ ਦਾ। ਗੱਲ ਸੁਣੀ ਓਏ ਪਾਲੂ ਦਿਆ। ਪਰ ਮੋਢਾ ਮਸਤ ਹੋਇਆ ਰੇਡੀਓ ਕੰਨਾਂ ਨੂੰ ਲਾਈ ਝੂਲਦਾ ਤੁਰਿਆ ਗਿਆ। ਉਸਨੇ ਕੋਈ ਗੌਰ ਨਹੀਂ ਕੀਤੀ। ਉਹਨੇ ਫਿਰ ਉੱਚੀ ਸਾਰੀ ਮੋਢੇ ਨੂੰ ਮਾਂ ਦੀ ਗਾਲ ਕੱਢੀ ਤੇ ਫਿਰ ਹੋਕਰਾ ਮਾਰਿਆ, ਉਹ ਗੱਲ ਸੁਣੂ। ਤੇ ਮੋਢੇ ਨੇ ਪਿਛਾਂਹ ਮੁੜ ਕੇ ਝਾਕਿਆ, ਪਰ ਟਰਾਂਜ਼ਿਸਟਰ ਅਜੇ ਵੀ ਮੋਢੇ ਨੇ ਕੰਨ ਦੇ ਨਾਲੋਂ ਨਹੀਂ ਸੀ ਹਟਾਇਆ। ਤੇ ਸ਼ੇਰ ਸਿੰਘ ਨੂੰ ਸੈਨਤ ਮਾਰਦਿਆਂ ਵੇਖ ਕੇ ਅੱਗੋਂ ਉਹ ਦੋ ਕੁ ਵਾਰੀ ਹੱਥ ਹਿਲਾਇਆ, ਪਰ ਉਹਦੀਆਂ ਗੱਲਾਂ ਸੁਣ ਕੇ ਉਹ ਪਟੜੀਓਂ ਹੇਠਾਂ ਆ ਗਿਆ। ਓਏ ਕੀ ਗੱਲ ਆ ਮੇਰੇ ਤਾਊ? ਉੱਚੀ ਹੋਕਰਾ ਮਾਰਨ ਦੇ ਉਸਨੇ ਸ਼ੇਰ ਸਿੰਘ ਨੂੰ ਪੁੱਛਿਆ ਤੇ ਫਿਰ ਹੌਲੀ ਜਿਹੇ ਮੂੰਹ ਚੋਂ ਇੱਕ ਗਾਲ ਕੱਢ ਕੇ ਬੁੜਬੁੜ ਕਰਨ ਲੱਗ ਪਿਆ। ਬਿੰਦ ਕਿਹੜਾ ਸਾਹ ਲੈਣ ਦਿੰਦੇ ਆ, ਅਗਲੇ ਨੇ ਚਾਹੇ ਮੁਕਲਾਵਾ ਧਰਿਆ ਹੋਵੇ, ਆਖਣਗੇ ਪਹਿਲਾਂ ਸਾਡਾ ਖੋਰ ਗੁਣਾ ਕੋਠੜੀ 'ਚੋਂ ਸਟਾ ਕੇ ਜਾ, ਕੈਸੀ ਜਾਤ ਬਣਾਈ ਹੈ ਰੱਬ ਨੇ। ਸ਼ੇਰ ਸਿੰਘ ਅਜੇ ਵੀ ਸੈਨਤਾਂ ਮਾਰ ਰਿਹਾ ਸੀ, ਪਰ ਮੋਢਾ ਖਿਝਿਆ ਜਿਹਾ ਟਰਾਂਜ਼ਿਸਟਰ ਦੀ ਆਵਾਜ਼ ਨੀਵੀਂ ਕਰਕੇ ਅਗਾਂਹ ਨੂੰ ਹੋ ਗਿਆ। ਓਏ ਮਾਂ ਦਿਆ ਖਸਮਾ, ਦੋ ਕਰਮਾਂ ਅਗਾਂਹ ਆ ਜਾ, ਪੈਰਾਂ ਨੂੰ ਮਹਿੰਦੀ ਲੱਗੀ ਐ। ਸ਼ੇਰ ਸਿੰਘ ਨੇ ਫਿਰ ਹਿਰਖ ਕੇ ਹੋਕਰਾ ਮਾਰਿਆ। ਮੋਢਾ ਜਦੋਂ ਕੋਲ ਗਿਆ ਤਾਂ ਕਹੀ ਖਾਲ 'ਚ ਧਰ ਕੇ ਸ਼ੇਰ ਸਿੰਘ ਮੱਥੇ ਤੋਂ ਮੁੜਕਾ ਪੂੰਝਦਿਆਂ ਵੱਟ ਤੇ ਬੈਠ ਗਿਆ ਤੇ ਉਸੇ ਵੱਟ ਉੱਤੇ ਹੱਥ ਮਾਰਦਿਆਂ ਮੋਢੇ ਨੂੰ ਆਖਿਆ, ਇੱਥੇ ਬੈਠ ਮੇਰੇ ਕੋਲ, ਤੂੰ ਦੱਸ ਕੀ ਗੱਲ ਹੈ? ਨੀਵੀਂ ਆਵਾਜ਼ ਕਰਕੇ ਕੰਨ ਨਾਲ ਲਾਇਆ ਟਰਾਂਜ਼ਿਸਟਰ ਸੁਣਦਿਆਂ ਮੋਢੇ ਨੇ ਉਸ ਨੂੰ ਆਖਿਆ, ਮੈਂ ਘਰੇ ਜਾ ਕੇ ਅਜੇ ਪੱਠੇ ਕੁਤਰਨੇ ਆ, ਪੂਰੀਆਂ 7 ਪੁਲੀਆਂ ਨੇ। ਸ਼ੇਰ ਸਿੰਘ ਬੋਲਿਆ, ਮੈਂ ਤਾਂ ਇਹੀ ਪੁੱਛਦਾ ਵੀ ਆ ਤੇਰਾ ਰੇੜੂਆ ਕੀ ਬੋਲਦਾ? ਗੰਭੀਰ ਹੋ ਕੇ ਟਰਾਂਜ਼ਿਸਟਰ ਵੱਲ ਤੱਕਦਿਆਂ ਸ਼ੇਰ ਸਿੰਘ ਨੇ ਇਸ਼ਾਰੇ ਨਾਲ ਪੁੱਛਿਆ, ਜ਼ਮੀਨ ਸ਼ਮੀਨ ਦੇ ਰੌਲੇ ਵਾਲੇ ਕੋਈ ਖਬਰ ਸੁਣੀ ਹੈ? ਮੋਢੇ ਨੇ ਸਿਰ ਦੇ ਕਚਰਿਆਂ ਵਰਗੇ ਵਾਲਾਂ ਉੱਤੇ ਹੱਥ ਫੇਰਦਿਆਂ ਸਿਰ ਹਿਲਾ ਕੇ ਹਾਂ ਕਰ ਦਿੱਤੀ ਤੇ ਫਿਰ ਅੱਧਾ ਧਿਆਨ ਟਰਾਂਜ਼ਿਸਟਰ ਉੱਤੇ ਆ ਰਹੇ ਗੀਤ ਉੱਤੇ ਰੱਖਦਿਆਂ ਉੱਚੀ ਸਾਰੀ ਆਖਿਆ ਕਿ ਕਹਿੰਦੇ ਆ ਸਾਰੀਆਂ ਜ਼ਮੀਨਾਂ ਖੋਹ ਖੂਹ ਕੇ ਸਰਕਾਰੂ ਕਰ ਦੇਣੀਆਂ ਨੇ, ਕਿਸੇ ਕੋਲ ਮਰਲਾ ਕਿਸੇ ਕੋਲ ਸਿਆੜ ਨਹੀਂ ਛੱਡਣਾ, ਸਾਰਿਆਂ ਦੀਆਂ ਖੋਹ ਕੇ ਆਪਸ 'ਚ ਵੰਡ ਦੇਣੀਆਂ ਨੇ। ਇਹ ਕਹਾਣੀ ਉਸ ਵਕਤ ਦੀ ਹੈ ਜਦੋਂ ਸੀਲਿੰਗ ਚੱਲੀ ਸੀ ਜ਼ਮੀਨਾਂ ਦੀ ਸ਼ਾਇਦ। ਤੇ ਬਸ ਇਹੋ ਗੱਲ ਪੁੱਛਣੀ ਸੀ, ਸ਼ੇਰ ਸਿੰਘ ਨੇ ਆਖਿਆ। ਸ਼ੇਰ ਸਿੰਘ ਦੇ ਮੱਥੇ ਦੀਆਂ ਤਿਉੜੀਆਂ ਹੋਰ ਸੰਘਣੀਆਂ ਹੋ ਗਈਆਂ, ਕਿਉਂਕਿ ਇਹ ਟਰਾਂਜ਼ਿਸਟਰ ਵਾਲਾ ਮੋਢਾ ਤਾਂ ਉਸਨੂੰ ਬਿਫਤਾ ਜੀ ਪਾ ਗਿਆ ਸੀ। ਤੇ ਉਹ ਗੋਡਿਆਂ ਤੋਂ ਹੱਥ ਧਰ ਕੇ ਉਸਨੇ ਫਿਰ ਉੱਠਦਿਆਂ ਗੰਭੀਰਤਾ ਨਾਲ ਪੁੱਛਿਆ, ਐਵੇਂ ਭਕਾਈ ਤਾਂ ਨਹੀਂ ਮਾਰਦਾ, ਸੱਚੀ ਗੱਲ ਹੈ? ਲੈ ਭਕਾਈ ਮਾਰ ਕੇ ਮੈਂ ਤੇਥੋਂ ਅੱਲਾਂ ਲਿਜਾਣੀਆਂ? ਅੱਕੀ ਹੋਈ ਆਵਾਜ਼ ਦੇ ਵਿੱਚ ਮੋਢੇ ਨੇ ਕਿਹਾ ਤੇ ਟਰਾਂਜ਼ਿਸਟਰ ਦੀ ਆਵਾਜ਼ ਉੱਚੀ ਕਰਕੇ ਉਹ ਨਹੀਂ ਪੈਰੀਂ ਪਟੜੀ ਵੱਲ ਨੂੰ ਮੁੜ ਪਿਆ। ਸ਼ੇਰ ਸਿੰਘ ਨੂੰ ਜਿਹੜੀਆਂ ਪਿੱਛੋਂ ਜਿਹੜੀਆਂ ਉਸਨੇ ਆਵਾਜ਼ਾਂ ਮਾਰੀਆਂ ਤੇ ਗਾਲਾਂ ਕੱਢੀਆਂ, ਉਹ ਉਸਨੂੰ ਨਹੀਂ ਸੁਣੀਆਂ ਜੋ ਸ਼ੇਰ ਸਿੰਘ ਨੇ ਉਸਨੂੰ ਕੱਢੀਆਂ। ਸ਼ੇਰ ਸਿੰਘ ਦੇ ਮੁਰਚਿਆਂ 'ਚ ਚੀਸਾਂ ਪੈਣ ਲੱਗ ਪਈਆਂ। ਸੱਜੇ ਗੋਡੇ ਦੀ ਚੱਪਣੀ 'ਚੋਂ ਕੜਾਕੇ ਨਿਕਲਣ ਕਰਕੇ ਉਹ ਫਿਰ ਵੱਟ ਤੇ ਬੈਠ ਗਿਆ। ਓਏ ਆ ਹੁਣ ਚੱਲੀਏ, ਪਟੜੀ ਤੋਂ ਉਹਨੂੰ ਰੂਪੇ ਦੀ ਆਵਾਜ਼ ਸੁਣੀ। ਕਿਸੇ ਨੇ ਮਰੇ ਤੇ ਚੱਜ ਦਾ ਕੱਫਣ ਵੀ ਨਹੀਂ ਪਾਉਣਾ, ਕਿਉਂ ਖੱਪ ਖੱਪ ਮਰੀ ਜਾਂਦਾ, ਕਦੇ ਆਰਾਮ ਕਰ ਲਿਆ ਕਰ ਸ਼ੇਰ ਸਿਆਂ।
ਪਰ ਰੂਪੇ ਦੀ ਗੱਲ ਨੂੰ ਉਸਨੇ ਗੌਲਿਆ ਨਾ। ਸ਼ੇਰ ਸਿੰਘ ਨੇ ਰੂਪੇ ਨੂੰ ਕੁਝ ਰੁਕਣ ਲਈ ਕਿਹਾ ਤੇ ਕੋਲ ਪਿਆ ਕੁੜਤਾ ਚੱਕ ਕੇ ਪਾਉਣ ਲੱਗ ਪਿਆ ਤੇ ਜੁੱਤੀ ਝਾੜ ਕੇ ਪੈਰੀਂ ਪਾਈ ਤੇ ਮੋਢੇ ਤੇ ਕਹੀ ਤੇ ਦੂਜੇ ਮੋਢੇ ਤੇ ਗੰਡਾਸੀ ਰੱਖ ਕੇ ਪਟੜੀ ਵੱਲ ਨੂੰ ਤੁਰ ਪਿਆ। ਤੁਰਿਆਂ ਆਉਂਦਿਆਂ ਉਹਨੇ ਪੱਗ ਸਿਰ ਤੇ ਵਲੇਟ ਲਈ। ਰੂਪ ਸਿਆਂ, ਆਹ ਤੁਹਾਡਾ ਸੀਰੀ ਕੰਜਰ ਦਾ ਪੁੱਤ ਹੋਰ ਹੀ ਫਿਕਰ ਲਾ ਗਿਆ। ਤੇ ਉਸਨੇ ਗਹੁ ਨਾਲ ਰੂਪੇ ਦੇ ਮੂੰਹ ਵੱਲ ਝਾਕਦਾ ਤੇ ਕਹਿੰਦਾ, ਜਿਹੜੀਆਂ ਜ਼ਮੀਨਾਂ ਸਾਰੀਆਂ ਸਰਕਾਰ ਨੇ ਖੋਹ ਲੈਣੀਆਂ, ਇਹ ਗੱਲ ਸੱਚੀ ਹੈ ਰੂਪ ਸਿਆਂ? ਅੱਗੋਂ ਰੂਪ ਸਿੰਘ ਬੋਲਿਆ, ਤੇ ਹੋਰ ਝੂਠੀ ਹੈ? ਰੂਪੇ ਨੇ ਕਹੀ ਖੱਬੇ ਮੋਢੇ ਤੋਂ ਬਦਲ ਕੇ ਸੱਜੇ ਤੇ ਧਰਦਿਆਂ ਆਖਿਆ, ਇਹ ਤਾਂ ਗੱਲ ਦਾ ਜੀ ਜੀ ਨੂੰ ਪਤਾ ਹੈ, ਇਹ ਤਾਂ ਪੂਰੀ ਦੱਖਣ ਤੱਕ ਘੁੰਮੀਆਂ ਪਈਆਂ ਨੇ ਗੱਲਾਂ ਕਿ ਜ਼ਮੀਨਾਂ ਸਰਕਾਰ ਨੇ ਖੋਹ ਲੈਣੀਆਂ। ਤੂੰ ਤਾਂ ਐਂ ਪੁੱਛਦਾ ਜਿਵੇਂ ਕੋਈ ਬਸਰੇ ਬਗਦਾਦੋਂ ਆਇਆ ਹੁੰਨਾ। ਤੇ ਰੂਪੇ ਦੀ ਗੱਲ ਸੁਣ ਕੇ ਸ਼ੇਰ ਸਿੰਘ ਨੇ ਨੀਵੀਂ ਪਾ ਲਈ ਤੇ ਪਟੜੀ ਉੱਤੇ ਨਿਗਾਹ ਉਹਨੂੰ ਪਾਟਦੀ ਜਾਪੀ ਤੇ ਮੂਹਰੇ ਮੂਹਰੇ ਲੰਘੇ ਮੋਢੇ ਦੇ ਠਿੱਬਿਆਂ ਦੀਆਂ ਪੈੜਾਂ ਉਸ ਨੂੰ ਦੋ ਦੋ ਤਿੰਨ ਤਿੰਨ ਦਿਸਣ ਲੱਗ ਪਈਆਂ। ਨਹੀਂ ਨਹੀਂ, ਆਹ ਗੱਲ ਹੈ, ਨਹੀਂ ਇਹ ਗੱਲ ਹੈ। ਪੁਲ ਕੋਲ ਆ ਕੇ ਉਹ ਕੁਝ ਹੌਸਲੇ ਨਾਲ ਬੋਲਿਆ, ਤੇਰਾ ਕੀ ਖਿਆਲ ਹੈ ਬਈ ਹੁਣ ਇਹ ਮਜ਼੍ਹਬੀ ਵਾਹਿਆ ਕਰਨਗੇ ਆਪਣੀਆਂ ਜ਼ਮੀਨਾਂ? ਹੋਰ ਕੌਣ ਵਾਹੂ? ਰੂਪੇ ਨੇ ਮੁਸਕਰਾ ਕੇ ਜਵਾਬ ਦਿੱਤਾ। ਅੱਗੇ ਵੀ ਤਾਂ ਉਹੀ ਵਾਹੁੰਦੇ ਨੇ, ਹੁਣ ਵੀ ਉਹੀ ਵਾਹੁਣਗੇ। ਲੈ ਕਿਤੇ ਲੁੱਟ ਪਈ ਹੈ ਯਾਰ। ਲੁੱਟ ਨਹੀਂ ਪਈ ਤਾਂ ਪਊਗੀ ਜ਼ਰੂਰ, ਪਰ ਜਿਹੜੀਆਂ ਸਿਆਣੇ ਨੇ ਨਾ ਸੁੱਥਣਾਂ ਸਮਾਈਆਂ ਨੇ, ਉਹ ਇੰਤਜ਼ਾਮ ਵੀ ਕਰੀ ਜਾਂਦੇ ਆ। ਮਾਰੇ ਜਾਣਗੇ ਆਪਣੇ ਤੇਰੇ ਵਰਗੇ ਬੂਝੜ। ਰੂਪੇ ਦੀ ਆਵਾਜ਼ ਰੁੱਖੀ ਹੋ ਗਈ। ਕੀ ਇੰਤਜ਼ਾਮ ਕਰੀ ਜਾਂਦੇ ਆ ਸਿਆਣੇ ਸੁੱਥਣਾਂ ਦਾ? ਤੂੰ ਯਾਰ ਕਿੱਥੇ ਰਹਿਣਾ? ਰੂਪੇ ਨੇ ਉਸ ਨੂੰ ਹੈਰਾਨੀ ਨਾਲ ਆਖਿਆ। ਲੋਕਾਂ ਨੇ ਤਾਂ ਤੀਵਿਆਂ ਦੇ ਨਾਂ ਲਵਾ ਦਿੱਤੀ ਤੇ ਕਈਆਂ ਨੇ ਤੀਵਿਆਂ ਨੂੰ ਤਲਾਕ ਵੀ ਦੇ ਦਿੱਤਾ ਕਿ ਜ਼ਮੀਨ ਨਾ ਵੰਡੀ ਜਾਵੇ। ਸ਼ੇਰ ਸਿੰਘ ਨੇ ਹੈਰਾਨ ਹੋ ਕੇ ਪੁੱਛਿਆ, ਤਲਾਕ ਉਹ ਕਿਵੇਂ? ਲੈ ਹੋਰ ਸੁਣ। ਰੂਪੇ ਨੇ ਸਿਰ ਮਾਰਿਆ। ਉਹ ਭਲਿਆ ਬੰਦਿਆ, ਜਿਨ੍ਹਾਂ ਦੀ ਵਾਧੂ ਨਿਕਲੀ ਹੈ ਜ਼ਮੀਨ, ਉਹਨਾਂ ਨੇ ਪਹਿਲਾਂ ਤੀਵਿਆਂ ਦੇ ਨਾਂ ਕਰਾਤੀ ਤੇ ਮਗਰੋਂ ਜਾ ਕੇ ਅਦਾਲਤ ਦੇ ਵਿੱਚ ਸਰਕਾਰ ਨੂੰ ਕਹਿ ਦਿੱਤਾ ਕਿ ਸਾਡੀ ਤਾਂ ਬਈ ਲਾਣੇਦਾਰਨੀ ਨਾਲ ਬਣਦੀ ਨਹੀਂ, ਸਾਨੂੰ ਤਾਂ ਅੱਡ ਕਰ ਦਿਓ, ਤੇ ਉਹਨਾਂ ਦੀ ਜ਼ਮੀਨ ਦੋ ਜਗ੍ਹਾ ਵੰਡੀ ਜਾਣੀ ਆ, ਤੇ ਆਹ ਸੀਲਿੰਗ ਵਾਲੇ ਕਿਵੇਂ ਖੋਹ ਲੈਣਗੇ ਫਿਰ? ਐਂ ਅੱਡ ਹੋ ਜਾਂਦੇ ਨੇ? ਉਸਨੇ ਰੂਪੇ ਨੂੰ ਪੁੱਛਿਆ, ਕਿਉਂ? ਅੱਡ ਹੋਣ ਨੂੰ ਹੋਰ ਗੱਡੇ ਲੱਦਣੇ ਆ? ਜੇ ਅਦਾਲਤ ਮਨਜ਼ੂਰੀ ਦੇ ਦੇਵੇ, ਦੋਏ ਜੀ ਰਾਜੀ ਨੇ, ਜਦੋਂ ਮਰਜ਼ੀ ਤਲਾਕ ਲੈ ਲਓ, ਰਹੀ ਭਾਵੇਂ ਇਕੱਠੇ ਜਾਓ। ਵਿਹੜੇ ਦੇ ਵਿੱਚ ਕੰਧ ਕੱਢ ਕੇ ਉਹ ਜਵਾਕਾਂ ਨੂੰ ਲੈ ਕੇ ਇੱਕ ਪਾਸੇ ਵਸੀ ਜਾਏ ਤੇ ਬੰਦਾ ਆਪਦੀਆਂ ਦੋ ਗੁੱਲੀਆਂ ਲਾਹ ਛੱਡੇ। ਰੂਪੇ ਨੇ ਮੁਸਕਰਾਉਂਦਿਆਂ ਸ਼ੇਰ ਸਿੰਘ ਨੂੰ ਆਖਿਆ, ਨਹੀਂ ਤਾਂ ਉੱਥੇ ਕਿਹੜਾ ਹਰ ਵੇਲੇ ਚੌਂਕੀ ਵਹਾਈ ਹੁੰਦੀ ਆ, ਕੰਧ ਤੋਂ ਦੀ ਚਾਰ ਰੋਟੀਆਂ ਲਾਣੇਦਾਰਨੀ ਤੋਂ ਫੜ ਕੇ ਖਾ ਲਿਆ ਕਰੇ। ਲੋਕ ਵਿਖਾਵਾ ਹੀ ਕਰਨਾ, ਉਹ ਡਾਂਗੋ ਸੋਟੀ ਥੋੜ੍ਹੀ ਹੋਣਾ ਅੱਡ ਹੋਣਾ ਜਾਂ ਤਲਾਕ ਲੈਣਾ। ਲੈ ਯਾਰ ਕੀ ਗੱਲ ਕਰਦਾ, ਐਦਾਂ ਕਿਵੇਂ ਹੋ ਜੂ, ਇਹ ਤਾਂ ਜੱਗ ਹਸਾਈ ਹੋ ਜੂ। ਸ਼ੇਰ ਸਿੰਘ ਰੂਪੇ ਦੀ ਗੱਲ ਸੁਣ ਕੇ ਗੰਭੀਰ ਹੋ ਗਿਆ, ਕਿਉਂਕਿ ਉਹ ਅਜੇ ਸੁਪਨੇ ਹੀ ਲੈ ਰਿਹਾ ਸੀ ਆਪਣੇ ਘਰ ਵਾਲੀ ਤੋਂ ਅਲੱਗ ਹੋਣ ਦੇ। ਸ਼ੇਰ ਸਿੰਘ ਦੀ ਪੱਗ ਦਾ ਉਤਲਾ ਲੜ ਢਹਿ ਕੇ ਉਸਦੇ ਗਲ ਵਿੱਚ ਆ ਪਿਆ। ਉਸਨੇ ਬੜੀ ਹੈਰਾਨੀ ਨਾਲ ਰੂਪੇ ਵੱਲ ਤੱਕਿਆ ਕਿ ਸਿਹਰੇ ਬੰਨ੍ਹ ਕੇ ਵਿਆਹੀ ਹੋਈ ਨੂੰ ਕੋਈ ਐਂ ਅੱਡ ਕਰਕੇ ਵਹਾ ਦੂ।
ਉਹ ਬਥੇਰੇ ਵਹਾਈ ਜਾਂਦੇ ਆ, ਆਹ ਹਾਲੀਆ ਤੇਰੇ ਸਾਹਮਣੇ ਨਵੇਂ ਪਿੰਡ ਵਾਲੇ ਸਰਦਾਰਾਂ ਨੇ ਬਹਾ ਛੱਡੀਆਂ ਨਾ। ਨਹੀਂ ਇਤਵਾਰ ਆਉਂਦਾ ਤੇ ਚੱਲ ਕੇ ਵੇਖ ਲੈ, ਸਰਦਾਰਾਂ ਦੀਆਂ ਹਵੇਲੀਆਂ 'ਚ ਕੰਧਾਂ ਨਿਕਲ ਆਈਆਂ, ਨਿਆਣੇ ਇੱਕ ਪਾਸੇ ਤੇ ਸਰਦਾਰ ਇੱਕ ਪਾਸੇ। ਸਹੁੰ ਖਾ। ਸਹੁੰ ਕਾਹਦੀ ਖਾਵਾਂ? ਜੇ ਬਾਈ ਸਿਆਂ ਪਿਓ ਦਾਦੇ ਦੀ ਜਾਇਦਾਦ ਰੱਖਣੀ ਹੈ ਤਾਂ ਇਹ ਕੁੱਤ ਪੌਤਾ ਕਰਨਾ ਪੈਣਾ, ਨਹੀਂ ਤਾਂ ਫਿਰ ਹੁਣੇ ਡੰਡਾ ਕਢਾ ਲਿਆਈ ਲਾਲੂ ਤਖਾਣ ਦੇ ਤੇ ਗਲੀਆਂ 'ਚ ਵਜਾਉਂਦਾ ਫਿਰੀਂ ਡੰਡੇ। ਸ਼ੇਰ ਸਿੰਘ ਕਿੰਨਾ ਚਿਰ ਬੋਲ ਨਾ ਸਕਿਆ ਤੇ ਰੂਪੇ ਨੇ ਹੋਰ ਗੱਲਾਂ ਛੇੜ ਲਈਆਂ ਤੇ ਉਹ ਹੰਗਾਰਾ ਭਰਦਾ ਹੂੰ ਹਾਂ ਕਰਦਾ ਤੁਰਿਆ ਆਉਂਦਾ। ਪਿੰਡ ਆ ਕੇ ਉਹ ਫੇਰ ਫਿਕਰਮੰਦ ਹੁੰਦਿਆਂ ਉਸਨੇ ਫੇਰ ਰੂਪੇ ਨੂੰ ਪੁੱਛਿਆ, ਨਾ ਉਹ ਇਹ ਵਾਧੂ ਜ਼ਮੀਨਾਂ ਖੋਹਣ ਦਾ ਕੋਈ ਹਿਸਾਬ ਕਿਤਾਬ ਰੱਖਿਆ ਕਿਸੇ ਨੇ ਕਿ ਕਿੰਨੀ ਖੋਹਣੀ ਆ? ਰੱਖਿਆ, ਰੂਪੇ ਨੇ ਬੇਪਰਵਾਹੀ ਨਾਲ ਆਖਿਆ। ਕੁਛ ਬਾਲਗ ਮੁੰਡਿਆਂ ਦੇ ਨਾਂ ਲੱਗ ਜੂ ਤੇ ਜੋ ਬਾਕੀ ਦੀ ਤੀਵੀਂ ਦੇ ਨਾਂ ਲੱਗ ਜੂ ਤੇ ਜਿਹੜੀ ਰਹਿ ਗਈ ਉਹ ਤੇਰੀ ਨਾ ਮੇਰੀ, ਉਹ ਤਿੰਨ ਨਾਬਾਲਗ ਜਵਾਕਾਂ ਦੀ। ਹਲਾ। ਸ਼ੇਰ ਸਿੰਘ ਨੇ ਗਲ ਦੇ ਵਿੱਚ ਪੱਗ ਦਾ ਲੜ ਪਿਆ ਸੂਤ ਕੀਤਾ ਤੇ ਫੇਰ ਰਹਿ ਜੂ ਸਾਰੀ? ਆਹੋ, ਅਸੀਂ ਤਾਂ ਆਪ ਦੋਏ ਤੀਵੀਂ ਮਾਲਕ ਕੱਲ੍ਹ ਨੂੰ ਜਾਵਾਂਗੇ ਅਦਾਲਤ ਵਿੱਚ, ਰੂਪੇ ਨੇ ਆਖਿਆ। ਤਲਾਕ ਲਵਾਂਗੇ? ਕਿਉਂ ਬਈ, ਕਿਸੇ ਨੇ ਕੋਈ ਉੱਥੇ ਵੇਦ ਥੋੜ੍ਹੀ ਵਾਚਣੇ ਆ। ਇੱਕ ਦਰਖਾਸਤ ਦਿਆਂਗੇ, ਵਕੀਲ ਕਰਾਂਗੇ, ਪੈਸੇ ਦਿਆਂਗੇ ਤੇ ਇੱਕ ਦੂਸਰੇ ਦੇ ਖਿਲਾਫ ਤਲਾਕ ਦਾ ਮੁਕੱਦਮਾ ਪਾ ਦਿਆਂਗੇ ਕਿ ਸਾਡੀ ਨਹੀਂ ਬਣਦੀ, ਸਾਨੂੰ ਤਾਂ ਸਰਕਾਰੇ ਅੱਡ ਕਰ ਦੇ। ਤੇ ਇਹ ਜੇ ਉਹ ਪੁੱਛਣ ਕਿਉਂ ਨਹੀਂ ਬਣਦੀ? ਸ਼ੇਰ ਸਿੰਘ ਨੇ ਸਵਾਲ ਕੀਤਾ। ਕਿਉਂ ਨਹੀਂ ਦਾ ਕੀ ਸਵਾਲ, ਬਸ ਨਹੀਂ ਬਣਦੀ। ਲੈ ਕੋਈ ਗੱਲ ਹੋਈ? ਸ਼ੇਰ ਸਿੰਘ ਨੇ ਹੈਰਾਨੀ ਨਾਲ ਆਖਿਆ। ਜੇ ਅਗਲੇ ਪੁੱਛਣ, ਜੱਜ ਪੁੱਛੇ ਕਿ ਇੰਨਾ ਚਿਰ ਫਿਰ ਬਣਦੀ ਰਹੀ ਤੇ ਨਿਆਣੇ ਜੰਮ ਪਏ, ਹੁਣ ਕਿਵੇਂ ਅੱਡ ਹੋ ਗਏ? ਉਹ ਸਮਝ ਜਾਣਗੇ ਸ਼ਾਇਦ ਜ਼ਮੀਨ ਜਾਂਦੀ ਖੁੱਸਦੀ ਹੈ ਤਾਂ ਇਹ ਅੱਡ ਹੋ ਰਹੇ ਨੇ। ਕਹਿ ਦਿਆਂਗੇ ਕਿ ਬਾਈ ਹੁਣ ਇਹ ਪੇਕਿਆਂ ਦੀ ਜ਼ਮੀਨ ਦੇ ਸਿਰ ਤੇ ਪੇਕਿਆਂ ਦੀ ਚੱਕ 'ਚ ਆ ਕੇ ਰੋਟੀ ਪਾਣੀ ਨਹੀਂ ਦਿੰਦੀ, ਰੋਜ਼ ਕੁੱਤ ਕਲੇਸ਼ ਕਰਦੀ ਹੈ। ਫਿਰ ਜੱਜ ਨੂੰ ਇਹ ਕਹਿ ਦਿਆਂਗੇ। ਸ਼ੇਰ ਸਿੰਘ ਨੂੰ ਰੂਪੇ ਦੀ ਕੋਈ ਵੀ ਗੱਲ ਸੱਚੀ ਨਹੀਂ ਸੀ ਜਾਪੀ। ਉਹ ਬੜੀਆਂ ਡੂੰਘੀਆਂ ਸੋਚਾਂ ਦੇ ਵਿੱਚ ਪਿਆ। ਜਦੋਂ ਘਰੇ ਆਇਆ ਤੇ ਆਉਣ ਸਾਰ ਉਸਨੇ ਪਹਿਲਾਂ ਆਪਣੀ ਘਰਵਾਲੀ ਜਲਕੁਰ ਵੱਲ ਇੱਕ ਭਰਵੀਂ ਨਜ਼ਰ ਨਾਲ ਤੱਕਿਆ। ਹਾਂ, ਅੱਗੇ ਬੇਬਿਆਂ ਦਾ ਨਾਂ ਜਲਕੁਰ ਵੀ ਹੁੰਦਾ ਸੀ। ਸਾਡੇ ਨਾਨਕੀ ਹੁੰਦੀ ਸੀ ਇੱਕ ਮਾਈ, ਉਹਦਾ ਨਾਂ ਹੁੰਦਾ ਸੀ ਜਲਕੁਰ। ਬੜੀ ਦੇਰ ਬਾਅਦ ਇਹ ਨਾਂ ਚੇਤੇ ਆਇਆ। ਤੁਹਾਡੇ ਵੀ ਪਿੰਡਾਂ 'ਚ ਹੋਵੇ ਕੋਈ ਜਲਕੁਰ, ਦੱਸਿਓ। ਜਲਕੁਰ। ਤੇ ਉਹਨੇ ਜਲਕੁਰ ਦੇ ਤਿੱਖੇ ਨੈਣ ਨਕਸ਼ ਉਸ ਨੂੰ ਇੱਕਦਮ ਬੁੱਢੇ ਹੋਏ ਜਾਪੇ। ਸ਼ੇਰ ਸਿੰਘ ਦੀ ਘਰ ਵਾਲੀ ਸੀ ਜਲਕੁਰ, ਪਰ ਉਹਦਾ ਲੰਮਾ ਛਾਟਵਾ ਸਰੀਰ ਮਸਤਾਨੇ ਰਾਗੀ ਵਾਂਗੂ ਦੂਹਰਾ ਹੋਇਆ ਜਾਪਿਆ। ਆਪਣਾ ਨੰਦੂ ਕਿੱਥੇ ਹੈ? ਸ਼ੇਰ ਸਿੰਘ ਨੇ ਧੀਮੀ ਆਵਾਜ਼ 'ਚ ਜਲਕੁਰ ਨੂੰ ਪੁੱਛਿਆ। ਉਹ ਤਾਂ ਮਾਸਟਰ ਕੋਲ ਪੜ੍ਹਨ ਗਿਆ ਸਰਦਾਰਾ, ਜਲਕੁਰ ਨੇ ਟੋਕਣੀ ਦੇ ਵਿੱਚੋਂ ਤੱਤਾ ਪਾਣੀ ਬਾਲਟੀ 'ਚੋਂ ਲੱਦਦਿਆਂ ਆਖਿਆ ਤੇ ਸ਼ੇਰ ਸਿੰਘ ਬਿੰਦ ਦਾ ਬਿੰਦ ਚੁੱਪ ਹੋ ਗਿਆ। ਫਿਰ ਉਸਨੇ ਉਭੜਵਾਇਆ ਪੁੱਛਿਆ, ਉਹਨੂੰ ਭਲਾ ਹੁਣ ਕਹਿਵਾਂ ਸਾਲ ਲੱਗਿਆ ਹੋਇਆ ਨੰਦੂ ਨੂੰ? 18ਵਾਂ। ਪਾਣੀ ਬਾਲਟੀ ਦੇ ਵਿੱਚ ਪਾ ਕੇ ਪਟਲੇ ਵੱਲ ਜਾਂਦਿਆਂ ਜਲਕੌਰ ਨੇ ਉਸ ਨਾਲ ਹੈਰਾਨੀ ਵੱਲ ਤੱਕਿਆ। ਕਿਉਂ, ਤੈਨੂੰ ਨਹੀਂ ਪਤਾ ਮੁੰਡਾ ਕਿੰਨੇ ਸਾਲ ਦਾ ਹੋ ਗਿਆ? ਜਲਕੌਰ ਦੀਆਂ ਨਜ਼ਰਾਂ ਦੇ ਵਿੱਚ ਇੱਕ ਗੁੱਝੀ ਟੋਕ ਸੀ। ਸ਼ੇਰ ਸਿੰਘ ਨੇ ਨੀਵੀਂ ਪਾ ਲਈ। ਕਿਉਂ, ਅੱਜ ਉਹਦੀ ਉਮਰ ਪੁੱਛਣ ਦਾ ਕਿੱਥੋਂ ਸਰੱਗਾ ਆ ਗਿਆ ਤੈਨੂੰ? ਜਲਕੌਰ ਬੋਲੀ। ਉਹ ਬੋਲੇ, ਬਸ ਐਵੇਂ ਹੀ। ਤੇ ਉਹ ਵਿਚਲੀ ਗੱਲ ਜਲਕੌਰ ਨਾਲ ਸਾਂਝੀ ਕਰਨਾ ਚਾਹੁੰਦਾ ਸੀ, ਪਰ ਸ਼ੇਰ ਸਿੰਘ ਦੀ ਜ਼ੁਬਾਨ ਸਾਥ ਨਹੀਂ ਸੀ ਦੇ ਰਹੀ ਕਿ ਕੀ ਕਹੇ। ਇਹ ਕੋਈ ਕਹਿਣ ਸੁਣਨ ਵਾਲੀ ਗੱਲ ਸੀ ਭਲਾ? ਜਦੋਂ ਨੰਦੂ ਟਿਊਸ਼ਨ ਪੜ੍ਹ ਕੇ ਆਇਆ ਤਾਂ ਉਸਨੇ ਹੌਲੀ ਜਿਹੀ ਉਸ ਨੂੰ ਪੁੱਛਿਆ, ਨੰਦਿਆ ਪੁੱਤ, ਤੈਨੂੰ ਕਹਿਵਾਂ ਸਾਲ ਲੱਗਿਆ ਹੁਣ? ਬਾਪੂ ਜੀ, ਮੇਰੀ ਡੇਟ ਆਫ ਬਰਥ ਦੇ ਹਿਸਾਬ ਨਾਲ ਮੈਨੂੰ ਹੁਣ 17ਵਾਂ ਸਾਲ, 17 ਸਾਲ 7ਵਾਂ ਮਹੀਨਾ ਲੱਗਿਆ। ਜੇ ਭਲਾ 5 ਸਾਲ ਪਹਿਲਾਂ ਜੰਮ ਪੈਂਦਾ, ਉਹ ਇਹ ਵਾਕ ਕਹਿਣਾ ਚਾਹੁੰਦਾ ਸੀ, ਪਰ ਇਹਦੇ ਨਾਲ ਉਹ ਆਖਰੀ ਸ਼ਬਦ ਨਾ ਕਹਿ ਸਕਿਆ। ਉਹ ਐਵੇਂ ਹੀ ਹੱਸ ਪਿਆ। ਕੀ ਗੱਲ ਬਾਪੂ ਜੀ? ਨੰਦੂ ਨੂੰ ਉਹਦੀ ਗੱਲ ਸਮਝ ਨਹੀਂ ਸੀ ਆਈ। ਕੁਛ ਨਹੀਂ, ਬਸ ਐਵੇਂ ਹੀ, ਸ਼ੇਰ ਸਿੰਘ ਹੱਸ ਪਿਆ। ਤੇ ਬਾਪੂ ਜੀ, ਅੱਜ ਕਿਤੋਂ ਸੁੱਖਾ ਸਾਖਾ ਪੀ ਕੇ ਆਏ ਹੋ? ਤੇ ਇਸ ਗੱਲ ਤੇ ਜਲਕੌਰ ਵੀ ਹੱਸ ਪਈ ਤੇ ਉਹ ਮਾਂ ਪੁੱਤ ਹੱਸਣ ਲੱਗ ਪਏ। ਤੇ ਨਿੱਕੇ ਦੋਵੇਂ ਬਾਹਰ ਆ ਗਏ ਤੇ ਉਹਨਾਂ ਆਉਣ ਸਾਰ ਊਧਮ ਮਚਾ ਦਿੱਤਾ ਤੇ ਸਾਰਿਆਂ ਤੋਂ ਛੋਟਾ ਉਹਦੇ ਰੋਟੀ ਖਾਂਦੇ ਦੇ ਮੋਢਿਆਂ ਤੇ ਚੜ੍ਹ ਕੇ ਝੂਟਣ ਲੱਗ ਪਿਆ। ਉਹਦੇ ਗਲ ਨੂੰ ਬਾਹਾਂ ਨਾਲ ਘੁੱਟਦਿਆਂ ਕਹਿੰਦਾ, ਇੰਨਾ ਪਿਆਰ ਆਉਂਦਾ ਬਾਪੂ ਸਿਉਂ ਦਾ। ਓਏ ਹੁਣ ਸੰਘੀ ਘੁੱਟਦਾ ਕੰਜਰਾ, ਅੱਜ ਤਾਂ ਤੁਹਾਨੂੰ ਕਮਾ ਕੇ ਖਵਾਉਣਾ, ਸ਼ੇਰ ਸਿੰਘ ਆਪਣੇ ਛੋਟੇ ਬੱਚੇ ਨੂੰ ਬੋਲਿਆ। ਸਾਰਾ ਘਰ ਨਿੱਕੇ ਨਿੱਕੇ ਹਾਸੇ ਨਾਲ ਛਣਕ ਪਿਆ। ਮੂਹਰੇ ਪਈ ਕਾਸੀ ਦੀ ਥਾਲੀ ਵੀ ਸ਼ੇਰ ਸਿੰਘ ਨੂੰ ਚਾਂਦੀ ਦੇ ਘੁੰਗਰੂਆਂ ਵਾਂਗੂ ਛਣਕਦੀ ਜਾਪੀ। ਅਚਾਨਕ ਜਿਵੇਂ ਸ਼ੇਰ ਸਿੰਘ ਦਾ ਸਾਹ ਸੱਤ ਸੂਤਿਆ ਗਿਆ ਹੋਵੇ। ਉਹ ਰੋਟੀ ਖਾਂਦੇ ਹੀ ਮੰਜੇ ਤੇ ਟੇਢਾ ਹੋ ਗਿਆ। ਨਿੱਕਾ ਉਹਦੇ ਨਾਲ ਚੌੜ ਕਰਦਾ ਰਿਹਾ, ਪਰ ਉਹ ਹਾਂ ਹੂੰ ਤੋਂ ਬਿਨਾਂ ਕੁਝ ਨਾ ਬੋਲਿਆ। ਉਹ ਨਾ ਪੁੱਤ, ਤੇਰਾ ਬਾਪੂ ਥੱਕਿਆ ਵਿਆ, ਸਾਰਾ ਦਿਨ ਖੇਤਾਂ 'ਚ ਭਕਾਈ ਕਰਦਾ ਆਇਆ, ਸੌਂ ਜਾਣ ਦੇ ਉਹਨੂੰ। ਤੇ ਜਲਕੌਰ ਨੇ ਆਪਣੇ ਨਿਆਣਿਆਂ ਨੂੰ ਝਿੜਕਿਆ ਜੋ ਉਹਦੇ ਪਿਓ ਨਾਲ ਲਾਚੜ ਰਹੇ ਸਨ। ਸੌਂ ਗਿਆ ਨੰਦੂ ਦਾ ਬਾਪੂ? ਹੌਲੀ ਜਿਹੀ ਆ ਕੇ ਜਲਕੌਰ ਨੇ ਉਸ ਨੂੰ ਪੁੱਛਿਆ। ਨਹੀਂ, ਅੱਜ ਤਾਂ ਮੈਂ ਇੱਕ ਨਵੀਂ ਗੱਲ ਸੁਣੀ ਹੈ ਪਿੰਡ 'ਚ। ਜਲਕੌਰ ਨੇ ਉਹਦੇ ਵੱਲ ਦੀ ਬਾਹੀਂ ਉੱਤੇ ਔਕੜਦਿਆਂ ਬਹੁਤ ਧੀਮੀ ਆਵਾਜ਼ ਵਿੱਚ ਆਖਿਆ, ਕਹਿੰਦੇ ਨੇ ਜ਼ਮੀਨਾਂ ਕਿਸੇ ਕੋਲ ਵੀ ਨਹੀਂ ਛੱਡਣੀਆਂ ਸਰਕਾਰ ਨੇ। ਸੁਣਿਆ ਤਾਂ ਹੈ। ਫੇਰ ਇਹ ਕੀ ਗੱਲ ਬਣੀ? ਗੱਲ ਕੀ ਬਣਨੀ ਸੀ, ਕੋਈ ਹਿਸਾਬ ਤਾਂ ਹੋਊ ਕਿ ਕਿੰਨੀ ਛੱਡਣਗੇ ਜਾਂ ਕਿੰਨੀ ਨਹੀਂ। ਹਿਸਾਬ ਤਾਂ ਬਥੇਰੇ ਐ ਜ਼ਮੀਨ ਬਚਾਉਣ ਦੇ। ਰੂਪੇ ਕਿਆਂ ਵਾਂਗੂ ਆਪਾਂ ਵੀ ਅੱਡ-ਵੱਡ ਹੋ ਜਾਈਏ, ਹਿਸਾਬ ਆਪੇ ਹੋ ਜੂ ਬਸ। ਜਲਕੌਰ ਬੋਲੀ, ਸੌਰੀ, ਸ਼ੇਰ ਸਿੰਘ ਬੋਲਿਆ, ਅੱਡ-ਵੱਡ ਕਿਵੇਂ? ਉਹ ਭੈੜੀਏ, ਜਿਹੜਾ ਤਲਾਕ ਤਲੂਕ ਹੁੰਦਾ ਉਵੇਂ ਅੱਡ। ਫੋਟ ਫਿੱਟੇ ਮੂੰਹ। ਹਿਰਖ ਕੇ ਜਲਕੌਰ ਨੇ ਪਰਾਂ ਮੂੰਹ ਕਰ ਲਿਆ। ਕਿਹੋ ਜਿਹੇ ਬੋਲ ਬੋਲਦਾ ਮੂਰਖ ਕਿਸੇ ਥਾਂ ਦਾ। ਨਾ ਹੁਣ ਮੈਨੂੰ ਤੂੰ ਤਲਾਕ ਦੇਵੇਂਗਾ ਸਰਦਾਰਾ?
ਸ਼ੇਰ ਸਿੰਘ ਸਹਿਮ ਜਿਹਾ ਗਿਆ। ਫਿਰ ਭਾਦੋਂ ਦੇ ਖਿੜੇ ਤਾਰਿਆਂ ਵੱਲ ਝਾਕਦਿਆਂ ਉਸਨੇ ਜਲਕੌਰ ਦੀ ਬਾਂਹ ਫੜਦਿਆਂ ਮੋਹ ਭਿੱਜੀ ਆਵਾਜ਼ ਵਿੱਚ ਆਖਿਆ, ਮੈਂ ਤਾਂ ਐਵੇਂ ਤੈਨੂੰ ਗੱਲ ਦੱਸੀ ਐ, ਮੈਂ ਐਂ ਕਿਤੇ ਅਮਲੀਏ ਕਮਲੀਏ ਅੱਡ ਹੋਣਾ ਸੌਖਾ ਹੈ? ਉਹ ਤਾਂ ਰੂਪੇ ਕੇ ਅੱਡ ਹੋ ਰਹੇ ਨੇ। ਰੂਪਾ ਤੇ ਉਹਦੀ ਘਰ ਵਾਲੀ ਨਾ ਤਲਾਕ ਦਾ ਮੁਕੱਦਮਾ ਕਰ ਰਹੇ ਨੇ ਜ਼ਮੀਨ ਬਚਾਉਣ ਲਈ। ਮੈਂ ਸੋਚਿਆ ਕਿ ਮੈਂ ਵੀ ਜਲਕੌਰ ਨਾਲ ਰਾਏ ਕਰ ਲਾਂ, ਪਰ ਮੈਨੂੰ ਤਾਂ ਤਲਾਕ ਦਾ ਸ਼ਬਦ ਚਿੱਤਰਦੇ ਹੀ ਬੜਾ ਅਜੀਬ ਲੱਗਿਆ। ਉਸਨੇ ਗੁੱਸੇ ਹੋਈ ਜਲਕੌਰ ਦਾ ਗੁੱਸਾ ਦੂਰ ਕਰਨ ਦੀ ਕੋਸ਼ਿਸ਼ ਕਰਦਿਆਂ ਉਸਦੀ ਬਾਂਹ ਪਲੋਸਦਿਆਂ ਆਖਿਆ, ਲੈ ਮੈਂ ਕਿਤੇ ਐਡਾ ਕੰਮ ਦਿਲਾਂ ਬਈ ਚਾਰ ਓੜਾਂ ਪਿੱਛੇ ਆਪਣਾ ਧਰਮ ਵੇਚਦਾ, ਤੇਰੇ ਬਿਨਾਂ ਤਾਂ ਖੇਤ ਕੀ ਸਾਰੀ ਦੁਨੀਆ ਸੁੰਨੀ ਹੈ। ਉਹ ਜਲਕੌਰ ਨੂੰ ਮਿਲਾਉਣ ਲੱਗਾ। ਜਲਕੌਰ ਨੇ ਉਹਦਾ ਹੱਥ ਘੁੱਟ ਲਿਆ, ਪਰ ਪਤਾ ਨਹੀਂ ਕਿਉਂ ਉਹਦੀਆਂ ਅੱਖਾਂ ਦੇ ਵਿੱਚ ਸੁੰਨੇ ਹੰਝੂ ਧਾਹੀਂ ਵਹਿ ਤੁਰੇ। ਸ਼ੇਰ ਸਿੰਘ ਜੋ ਕਹਿ ਗਿਆ ਸੀ ਉਹਦੇ ਅਰਥ ਜਿਵੇਂ ਉਹਨੂੰ ਗੁਆਚਦੇ ਲੱਗਦੇ ਸਨ। ਉਹਨੂੰ ਜਾਪਦਾ ਸੀ ਕਿ ਜੱਟ ਦੀ ਜਾਨ ਤਾਂ ਜ਼ਮੀਨ ਦੀ ਮਿੱਟੀ 'ਚ ਹੈ, ਜੇ ਉਹ ਮਿੱਟੀ ਖੁੱਸ ਗਈ ਫਿਰ ਬੰਦਾ ਕਿਵੇਂ ਬਚੂ। ਤੜਕੇ ਉੱਠਣ ਸਾਰ ਸ਼ੇਰ ਸਿੰਘ ਨੇ ਨੰਦੂ ਨੂੰ ਇਹ ਆਖਿਆ, ਓਏ ਬਈ ਨੰਦੂ ਸਿਆਂ, ਤੂੰ ਰੋਜ਼ ਸਕੂਲ ਜਾਂਦਾ, ਕਦੇ ਕੋਈ ਅਖਬਾਰ ਸ਼ੁਖਬਾਰ ਪੜ੍ਹ ਕੇ ਜਾਂ ਜ਼ਮੀਨ ਦੇ ਰੌਲੇ ਬਾਬਤ ਹੀ ਕੁਛ ਦੱਸ ਦਿਆ ਕਰ, ਸਾਨੂੰ ਅਨਪੜ੍ਹਾਂ ਨੂੰ ਤਾਂ ਪਤਾ ਨਹੀਂ ਲੱਗਦਾ। ਉਸਨੇ ਆਪਣੇ ਪੁੱਤਰ ਨੰਦੂ ਨੂੰ ਆਖਿਆ। ਨੰਦੂ ਕਿਤਾਬਾਂ ਇਕੱਠੀਆਂ ਕਰਦਾ ਉੱਚੀ ਸਾਰੀ ਹੱਸ ਪਿਆ। ਤਾਂ ਹੀ ਬਾਪੂ ਸਿਉਂ ਹੋਰੂ ਹੋਰੂ ਗੱਲਾਂ ਕਰਦਾ ਸੀ। ਤਾਂ ਬਾਪੂ ਸਿਉਂ ਉਹਨਾਂ ਨੂੰ ਡਰ ਹੋਊ ਜਿਨ੍ਹਾਂ ਦੀ ਹਲ ਦੋ ਹਲਾਂ ਤੋਂ ਉੱਤੇ ਦੀ ਵਾਹੀ ਹੈ। ਆਪਣੇ ਵਰਗਿਆਂ ਨੂੰ ਬਾਪੂ ਸਿਆਂ ਕਾਹਦਾ ਡਰ, ਜਿਨ੍ਹਾਂ ਕੋਲ ਹੈ ਹੀ 10 ਕਿੱਲੇ ਸਾਰੀ। ਅੱਛਾ, ਸ਼ੇਰ ਸਿੰਘ ਨੇ ਹੈਰਾਨੀ ਤੇ ਖੁਸ਼ੀ ਨਾਲ ਆਖਿਆ ਤੇ ਜਦੋਂ ਜਲਕੌਰ ਵੱਲ ਉਸਨੇ ਤੱਕਿਆ ਤਾਂ ਉਸਨੂੰ ਜਲਕੌਰ ਦਾ ਸੁਨੱਖਾ ਚਿਹਰਾ ਮੁੜ ਜਵਾਨ ਹੋਇਆ ਦਿਸਣ ਲੱਗਾ। ਸੋ ਇਹ ਉਹਨਾਂ ਵਕਤਾਂ ਦੀ ਕਹਾਣੀ ਹੈ ਜਦੋਂ ਸੀਲਿੰਗ ਦਾ ਸਿਲਸਿਲਾ ਚੱਲ ਰਿਹਾ ਸੀ, ਲੈਂਡ ਸੀਲਿੰਗ ਦਾ, ਕਿ ਜਿਹੜੇ ਸਟੈਂਡਰਡ 17 ਏਕੜ ਤੋਂ ਵੱਧ ਵਾਲੇ ਨੇ ਉਹਨਾਂ ਦੀ ਜ਼ਮੀਨ ਖੁੱਸ ਜਾਣੀ ਹੈ। ਤੇ ਉਸ ਵਕਤ ਦੀ ਇਹ ਸ਼ੇਰ ਸਿੰਘ ਦੀ ਕਹਾਣੀ ਹੈ ਕਿ ਕਿਵੇਂ ਲੋਕ ਉਦੋਂ ਤਲਾਕ ਲੈ ਰਹੇ ਸਨ ਜਿਹੜੇ ਵੱਡੇ ਜ਼ਿਮੀਂਦਾਰ ਸਨ। ਪਰ ਜਦੋਂ ਨੰਦੂ ਨੇ ਦੱਸਿਆ ਕਿ ਇਹ ਤਾਂ ਉਹਨਾਂ ਲੋਕਾਂ ਨੂੰ ਡਰ ਹੈ ਜਿਨ੍ਹਾਂ ਕੋਲ ਵਾਹੀ ਜ਼ਿਆਦਾ ਹੈ ਤੇ ਆਪਣੇ ਕੋਲ ਤਾਂ ਹੈ ਹੀ 10 ਕਿੱਲੇ ਤੇ ਆਪਾਂ ਨੂੰ ਕੀ ਡਰ। ਸੋ ਉਸ ਤੋਂ ਬਾਅਦ ਸ਼ੇਰ ਸਿੰਘ ਨੂੰ ਫਿਰ ਉਹ ਆਪਣੀ ਘਰ ਵਾਲੀ ਤੋਂ ਅਲੱਗ ਹੋਣ ਦਾ ਜਿਹੜਾ ਖੌਅ ਸੀ, ਡਰ ਸੀ, ਉਹ ਜਾਂਦਾ ਰਿਹਾ। ਸੋ ਇਹ ਕਹਾਣੀਆਂ ਡਰ। ਸੋ ਇਸੇ ਤਰ੍ਹਾਂ ਹੁਣ ਜੋ ਹਾਲੀਆ ਹਾਲਾਤ ਹੁਣ ਚੱਲ ਰਹੇ ਨੇ, ਜਿਸ ਤਰ੍ਹਾਂ ਹੁਣ ਕਿਸਾਨੀ ਦੇ ਵਿੱਚ ਇਹ ਰੌਲਾ ਪੈ ਰਿਹਾ ਕਿ ਕਾਰਪੋਰੇਟ ਸੈਕਟਰ ਆਏਗਾ, ਜ਼ਮੀਨਾਂ ਖੋਹ ਲੈਣੀਆਂ ਨੇ, ਕਿਤੇ ਨਾ ਕਿਤੇ ਇਹਨਾਂ ਗੱਲਾਂ 'ਚ ਸੱਚਾਈ ਵੀ ਹੈ। ਜਿਵੇਂ ਇੰਡੀਆ ਦੇ ਵਿੱਚ 33% ਕਿਸਾਨ ਖੇਤੀ ਤੋਂ ਬਾਹਰ ਹੋ ਗਏ ਨੇ। ਉਹ 33% ਖੇਤੀ ਤੋਂ ਬਾਹਰ ਹੋ ਕੇ ਕੋਈ ਪੱਤਰਕਾਰ ਜੱਜ ਨਹੀਂ ਬਣੇ ਜਾਂ ਕੋਈ ਕਾਰੋਬਾਰੀ ਨਹੀਂ ਬਣੇ, ਦੁਕਾਨਦਾਰ ਨਹੀਂ ਬਣੇ, ਉਹ ਖੇਤ ਮਜ਼ਦੂਰ ਬਣ ਗਏ ਨੇ। ਇੱਥੇ ਇਹ ਸਮੱਸਿਆ ਆ।
ਜ਼ਮੀਨ ਖੁੱਸ ਕੇ ਬੰਦਾ ਫਿਰ ਜ਼ਮੀਨ ਦੇ ਨਾਲ ਸੰਬੰਧਿਤ ਕੋਈ ਨਾ ਕੋਈ ਡਾਇਰੀ ਜਾਂ ਕੋਈ ਹੋਰ ਕੰਮ ਕਰਦਾ ਹੈ ਜਾਂ ਮਾਮਲੇ 'ਚ ਕੋਤੇ 'ਤੇ ਲੈ ਕੇ ਉਹ ਜ਼ਮੀਨਾਂ ਵਾਹੁੰਦਾ ਹੈ। ਜਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਵਿਕ ਗਈਆਂ ਨੇ, ਪਰ ਉਹ ਕੋਈ ਬਦਲਵਾਂ ਧੰਦਾ ਨਹੀਂ ਕਰ ਸਕੇ। ਕਹਿਣ ਨੂੰ ਉਹ ਭਾਵੇਂ ਸ਼ਹਿਰ 'ਚ ਵੀ ਆ ਗਏ ਨੇ, ਪਰ ਸ਼ਹਿਰ 'ਚ ਵੀ ਉਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਹੈ। ਤੇ ਜਾਂ ਫਿਰ 31% ਜਿਹੜੇ ਕਿਸਾਨੀ 'ਚੋਂ ਬਾਹਰ ਹੋ ਗਏ ਨੇ ਛੋਟੇ ਕਿਸਾਨ ਇੰਡੀਆ ਦੇ, ਉਹ ਖੇਤੀਬਾੜੀ ਹੀ ਕਰਦੇ ਨੇ, ਜ਼ਮੀਨ ਚੁਕੌਤੇ ਮਾਮਲਿਆਂ 'ਤੇ ਲੈ ਕੇ ਆਪਣੀ ਗੁਜ਼ਰ ਬਸਰ ਕਰਦੇ ਨੇ, ਕਿਉਂਕਿ ਹੋਰ ਕੰਮ ਉਹਨਾਂ ਨੂੰ ਔਖਾ ਲੱਗਦਾ। ਸੋ ਇਹ ਡਰ ਅੱਜ ਵੀ ਬਣਿਆ ਹੋਇਆ। ਇਸੇ ਡਰ ਨੂੰ ਲੈ ਕੇ ਅੱਜ ਪੰਜਾਬ ਦਾ ਕਿਸਾਨ ਸੜਕਾਂ 'ਤੇ ਹੈ। ਪੰਜਾਬ ਦਾ ਨਹੀਂ, ਪੂਰੀ ਦੁਨੀਆ ਦਾ ਕਿਸਾਨ ਸੜਕਾਂ 'ਤੇ ਹੈ। ਹੁਣ ਜਿਵੇਂ ਬਿਲ ਗੇਟਸ ਇੰਡੀਆ ਜੋ ਆਇਆ ਸੀ ਅੰਬਾਨੀਆਂ ਦੇ ਵਿਆਹ 'ਤੇ, ਉਹ ਅਮਰੀਕਾ ਦਾ ਸਭ ਤੋਂ ਵੱਡਾ ਫਾਰਮਰ ਹੈ। ਉਸ ਤਰ੍ਹਾਂ ਤੁਸੀਂ ਵੇਖੋ ਕਿ Australia, Austria, Finland, England, France, Spain, ਦੁਨੀਆ ਦਾ ਹਰ ਕਿੱਤੇ ਦਾ ਜਿਹੜਾ ਕਿਸਾਨ ਹੈ, ਰਵਾਇਤੀ ਤੌਰ 'ਤੇ ਜਿਹੜਾ ਖੇਤੀ ਨਾਲ ਜੁੜਿਆ, ਉਹਨੂੰ ਇਹ ਡਰ ਖੌਅ ਹੈ, ਇਹ ਸੰਸਾ ਹੈ ਕਿ ਇਹ ਜ਼ਮੀਨਾਂ ਕਾਰਪੋਰੇਟ ਨੇ ਖੋਹ ਲੈਣੀਆਂ ਨੇ, ਕਿਉਂਕਿ ਖੇਤੀ ਹੁਣ ਇੱਕ ਵੱਖਰੀ ਤਰ੍ਹਾਂ ਦੀ ਹੋਣ ਲੱਗੀ ਹੈ। ਸੋ ਇਹ ਵੀ ਉਸੇ ਤਰ੍ਹਾਂ ਦਾ ਡਰ ਸੀ ਜੋ ਸ਼ੇਰ ਸਿੰਘ ਹੋਰਾਂ ਨੂੰ ਸੀਲਿੰਗ ਦੇ ਵਕਤ ਸੀ, ਜਾਂ ਹੁਣ ਇਹਨਾਂ ਕਾਲੇ ਕਾਨੂੰਨਾਂ ਦੇ ਕਾਰਨ ਹਰ ਇੱਕ ਕਿਸਾਨ ਨੂੰ ਇਹ ਡਰ ਖੌਅ ਪਿਆ ਹੋਇਆ। ਈਵਨ ਤੁਸੀਂ ਵੇਖੋ ਕਿ ਖੇਤੀ ਹੀ ਨਹੀਂ, ਜਿਹੜੀ ਛੋਟੀ ਮੋਟੀ ਇੰਡਸਟਰੀ ਹੈ, ਆਣਾ ਹੁਣ ਏਅਰਟੈਲ ਹੈ ਜਾਂ ਸਪਾਈਸ ਸੀ ਜਾਂ ਹੋਰ ਕਿੰਨੀਆਂ ਕੰਪਨੀਆਂ ਸੀ ਸੈਲੂਲਰ ਸੇਵਾਵਾਂ ਦੀਆਂ, ਸਭ ਖਤਮ ਹੋ ਗਈਆਂ। BSNL ਖਤਮ ਹੋ ਗਈ, ਬੈਂਕ ਕਿੰਨੇ ਮਰਜ ਹੋ ਗਏ ਨੇ, ਜਿਹੜੇ ਵੱਡੇ ਕਾਰਪੋਰੇਟ ਅਦਾਰੇ ਨੇ ਉਹ ਸਭ ਨੂੰ ਨਿਗਲੀ ਜਾ ਰਹੇ ਨੇ। ਸੋ ਇਸ ਕਰਕੇ ਇਹ ਜਿਹੜਾ ਦੁਨੀਆ 'ਚ ਡਰ ਹੈ, ਉਸ ਡਰ ਦੇ ਵਿੱਚੋਂ ਹੀ ਇਹ ਕਹਾਣੀਆਂ ਨਿਕਲਦੀਆਂ ਨੇ। ਇਹ ਸੀ ਕਹਾਣੀ ਡਰ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਲਾਈਵ ਸੁਣਦੇ ਹੋ, ਆਪਣੇ ਆਈਫੋਨ, ਐਂਡਰਾਇਡ ਐਪਸ ਤੇ ਜਾਂ ਆਪਣੀ ਵੈਬਸਾਈਟ ਤੇ ਜਾਂ ਆਪਣੇ Facebook page ਤੇ। ਆਪਾਂ ਅੱਜਕੱਲ੍ਹ ਲਾਈਵ ਨਹੀਂ ਹੈ, ਸਿਰਫ ਤੇ ਸਿਰਫ YouTube ਤੇ ਲਾਈਵ ਹੈ। ਸੋ ਇਸ ਕਰਕੇ YouTube ਦਾ ਲਿੰਕ ਆਪਣੇ WhatsApp group number 9876309655 ਰਾਹੀਂ ਮੰਗਵਾ ਸਕਦੇ ਹੋ। ਇਸੇ ਨੰਬਰ 9876309655 ਜੋ ਮੇਰਾ ਸੰਪਰਕ ਨੰਬਰ ਵੀ ਹੈ, ਪ੍ਰੋਗਰਾਮ 'ਚ ਕਾਲ ਵੀ ਕਰ ਸਕਦੇ ਹੋ, ਆਪਣੇ ਵਿਚਾਰ ਦੇ ਸਕਦੇ ਹੋ ਤੇ ਇਸ ਤੇ WhatsApp group ਦੇ ਵਿੱਚ ਤੁਸੀਂ ਸ਼ਾਮਲ ਹੋ ਸਕਦੇ ਹੋ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30।